ਨਾ ਤਾਂ ਇਹਨਾਂ ਕੋਲੇ ਰੋਡ ਦੇ ਉੱਤੇ ਲਾਈਟਿੰਗ ਦਾ ਪ੍ਰਬੰਧ ਆ।
ਹਾਂਜੀ।
ਇੱਥੋਂ ਲੈ ਕੇ ਜਲੰਧਰ ਤੱਕ, ਇੱਥੋਂ ਲੈ ਕੇ ਰਾਜਪੁਰੇ ਤੱਕ ਇਸ ਟੂਲ ਦੀ ਜ਼ਿੰਮੇਵਾਰੀ ਆ।
ਹਾਂਜੀ, ਬਣਦੀ ਹੈ।
ਤੁਸੀਂ ਦੋਰਾਹੇ ਵਾਲੇ ਪੁਲ ਤੋਂ ਕਦੇ ਉਤਰ ਕੇ ਦਿਖਾਓ ਮੈਨੂੰ ਸਪੀਡ 'ਚ, ਜੇ ਗੱਡੀ ਨਾ ਟੁੱਟ ਜਾਵੇ ਥੱਲਿਓਂ ਤੁਹਾਡੀ।
ਬਿਲਕੁਲ।
ਲੁਧਿਆਣੇ ਦੇ ਵਿੱਚ ਕਈ ਇਦਾਂ ਦੇ ਏਰੀਏ ਆ ਜਿੱਥੋਂ ਲੰਘਣਾ ਮੁਸ਼ਕਲ ਹੋ ਗਿਆ, ਇਹਨਾਂ ਤੋਂ ਪੁਲ ਕੰਪਲੀਟ ਨਹੀਂ ਹੋ ਰਿਹਾ।
ਹਾਂਜੀ।
ਜਿੰਨਾ ਚਿਰ ਰੋਡ ਕੰਪਲੀਟ ਨਹੀਂ ਆ, ਇਹ ਟੈਕਸ ਕਿੱਦਾਂ ਲੈ ਸਕਦੇ ਆ?
ਕਿੱਦਾਂ ਲੈ ਸਕਦੇ?
ਦੂਜੇ ਨੰਬਰ ਤੇ ਆ ਜਿਹੜੀ ਨਾਲ ਇਹਨਾਂ ਨੇ ਆ ਆ ਬਣਾਈ ਹੋਈ ਆ ਪਾਣੀ ਵਾਸਤੇ, ਚਾਰ ਕਣੀਆਂ ਪੈਂਦੀਆਂ, ਸਾਰਾ ਰੋਡ ਭਰ ਜਾਂਦਾ।
ਹਾਂ,
ਇਹ ਪਾਣੀ ਨਹੀਂ ਖਿੱਚਦੀਆਂ। ਇਹ ਚਿੱਟੇ ਹਾਥੀ ਕਰਨੇ ਕੀ ਆ ਇਹਨਾਂ ਤੇ ਕਰੋੜਾਂ ਰੁਪਏ ਕਿੰਨੀ ਲਾਈਨ ਆ ਇਹ ਰੋਡ ਦੇ ਨਾਲ ਨਾਲ ਦੋਨੋਂ ਪਾਸੇ।
ਇਹ ਤੁਹਾਨੂੰ ਨਹੀਂ ਲੱਗਦਾ ਜੀ ਕਿ ਕਾਗਜ਼ਾਂ 'ਚ ਕਰੋੜਾਂ ਲੱਗਦਾ ਤੇ ਅਸਲੀਅਤ 'ਚ ਲੱਖਾਂ ਵੀ ਨਹੀਂ ਲੱਗਦਾ?
ਅਰ- ਅ- ਅਰਬਾਂ 'ਚ ਇਹ ਪੈਸਾ ਕਮਾਉਂਦੇ ਆ ਇਹਨਾਂ ਚੀਜ਼ਾਂ ਦੇ ਵਿੱਚੋਂ, ਠੇਕਿਆਂ ਦੇ ਵਿੱਚੋਂ। ਹੁਣ ਆ ਜਿਹੜਾ ਆ ਤੁਸੀਂ ਦਾ- ਇੱਕ ਦਿਨ ਦਾ ਇਹਦਾ ਕੱਲ ਕੱਲ ਦਾ ਸਾਨੂੰ ਪਤਾ ਲੱਗਾ ਸੀ ਇੱਥੋਂ ਇਹਨਾਂ ਦੇ ਆਪਣੇ ਮਾਮਲੇ ਚੋਂ ਵੀ ਕੋਈ ਸਵਾ ਕੁ ਕਰੋੜ ਰੁਪਏ ਦਾ ਐਤਵਾਰ ਵਾਲੇ ਦਿਨ ਇਹਨਾਂ ਨੂੰ ਘਾਟਾ ਪਿਆ। ਤੇ ਇਹ ਇੱਕ ਦਿਨ ਦਾ ਸਵਾ ਕਰੋੜ ਰੁਪਈਆ।
ਇੱਕ ਦਿਨ ਦਾ? ਸਵਾ ਕਰੋੜ?